ਪਰ ਅਸੀਂ ਸਾਡੇ ਪਿੰਡ ਭਗਵੰਤ ਮਾਨ ਦੀ ਭੈਣ ਦਾ ਪਿੰਡ ਇਹ ਗੱਲ ਕਹਿ ਰਿਹਾ ਵੀ ਸਾਡੇ ਪਿੰਡ ਦੇ ਵਿੱਚ ਇੱਕ ਵੀ ਕੰਮ ਨਹੀਂ ਹੋਇਆ ਹੈਗਾ ਤੇ।
ਭਵਾਨੀਗੜ੍ਹ ਦੇ ਨੇੜਲੇ ਪਿੰਡ ਰਾਮਪੁਰਾ ਵਿਖੇ ਅੱਜ ਸਕੂਲੀ ਵਿਦਿਆਰਥੀਆਂ ਅਤੇ ਪਿੰਡ ਵਾਸੀਆਂ ਵੱਲੋਂ ਪੰਜਾਬ ਸਰਕਾਰ ਖਿਲਾਫ ਜ਼ੋਰਦਾਰ ਨਾਅਰੇਬਾਜ਼ੀ ਕੀਤੀ ਗਈ। ਲੋਕਾਂ ਨੇ ਦੋਸ਼ ਲਾਇਆ ਕਿ ਸਕੂਲ ਦੇ ਬਾਹਰ ਖੜ੍ਹੇ ਗੰਦੇ ਪਾਣੀ ਵਿੱਚ ਉਹਨਾਂ ਦੇ ਬੱਚੇ ਹਰ ਰੋਜ਼ ਆਪਣੇ ਬੂਟ ਅਤੇ ਕੱਪੜੇ ਲਬੇੜ ਕੇ ਘਰ ਆਉਂਦੇ ਹਨ। ਬੱਚਿਆਂ ਨੇ ਵੀ ਦੱਸਿਆ ਕਿ ਉਹ ਗੰਦੇ ਪਾਣੀ ਵਿੱਚ ਦੀ ਲੰਘਣ ਲਈ ਮਜਬੂਰ ਹਨ ਅਤੇ ਭਾਰੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਲੋਕਾਂ ਨੇ ਕਿਹਾ ਕਿ ਸਰਕਾਰ ਨੂੰ ਕਈ ਵਾਰ ਇਸ ਸੰਬੰਧੀ ਬੇਨਤੀ ਕੀਤੀ ਗਈ ਹੈ, ਪਰੰਤੂ ਕਿਸੇ ਨੇ ਵੀ ਉਹਨਾਂ ਦੀ ਬਾਂਹ ਨਹੀਂ ਫੜੀ। ਲੋਕਾਂ ਦੀ ਮੰਗ ਹੈ ਕਿ ਇੱਥੇ ਸਕੂਲ ਦੇ ਬਾਹਰ ਲੱਗਣ ਵਾਲੇ ਛੱਪੜ ਤੋਂ ਨਿਜਾਤ ਦਿਵਾਈ ਜਾਵੇ।
ਪੰਜਾਬ ਸਰਕਾਰ ਮੁਰਦਾਬਾਦ! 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 ਪੰਚਾਇਤ ਸਾਡੀ ਮੁਰਦਾਬਾਦ! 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 ਸਰਪੰਚ ਸਾਡਾ ਮੁਰਦਾਬਾਦ! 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 ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ! ਮੁਰਦਾਬਾਦ!
ਪ੍ਰੀਤਪਾਲ ਕੌਰ।
ਕਿੰਨਾ ਕੁ ਔਖਾ ਲੱਗਦਾ ਸਕੂਲ ਜਾਂਦੇ ਹੋ?
ਬਹੁਤ ਜ਼ਿਆਦਾ ਔਖਾ ਹੁੰਦਾ। ਸਾਡੇ ਬੈਗ ਵੀ ਬਾਹਲੇ ਜ਼ਿਆਦਾ ਭਾਰੀ ਹੁੰਦੇ ਨੇ ਤੇ ਜਦੋਂ ਬੈਗ ਪਾ ਕੇ ਆਉਂਦੇ ਆ ਤਾਂ ਇੱਥੇ ਨਾਲੀਆਂ 'ਚ ਗਿਰ ਜਾਂਦੇ ਆਂਗੇ। ਉੱਤੋਂ ਮੀਂਹ ਵੀ ਪਿਆ ਹੁੰਦਾ, ਚਿੱਕੜ ਤੁਸੀਂ ਆਪ ਹੀ ਦੇਖ ਸਕਦੇ ਹੋ ਕਿੰਨਾ ਇੱਥੇ।
ਜਦੋਂ ਸਰਕਾਰ ਬਣਨੀ ਸੀ, ਮੰਮੀ ਡੈਡੀ ਨੂੰ ਕੀ ਕਿਹਾ ਸੀ? ਆਮ ਆਦਮੀ ਪਾਰਟੀ ਨੂੰ ਵੋਟਾਂ?
ਸਾਰਿਆਂ ਨੇ ਆਮ ਆਦਮੀ ਨੂੰ ਹੀ ਪਾਈਆਂ ਸੀ। ਸਾਨੂੰ ਇੰਨਾ ਟਰਸਟ ਸੀ ਉਹਨਾਂ ਤੇ ਵੀ ਜਿੰਨਾ ਕਹਿ ਦਿਓ, ਪਰ ਜਦੋਂ ਦੇਖਿਆ ਕੁਝ ਨਹੀਂ ਹੋਇਆ ਇੱਥੇ। ਮਾੜੀ ਜਿਹੀ ਮਿੱਟੀ ਦੀ ਭਰਤ ਪਵਾ ਕੇ ਇੱਥੇ ਭਰਾਂਗੇ ਮਿੱਟੀ। ਹੁਣ ਤੁਸੀਂ ਆਪ ਹੀ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਔਖਾ ਹੋਇਆ ਪਿਆ ਸਾਨੂੰ।
ਕੀ ਕਹਿਣਾ ਚਾਹੁੰਦੇ ਹੋ ਭਗਵੰਤ ਸਿੰਘ ਮਾਨ ਨੂੰ?
ਇਹੀ ਕਹਿੰਦੀ ਆ ਵੀ ਹਨਾ ਵੀ ਸੜਕ ਪਵਾ ਦਿਓ ਸਾਰੀ, ਬਸ ਇਹੀ ਨਹੀਂ, ਸਾਰੇ ਪਿੰਡ ਦੀ ਉਹ ਪਵਾ ਦੇਣ, ਸਾਰੀਆਂ ਟੁੱਟੀਆਂ ਹੀ ਪਈਆਂ ਨੇ।
ਗਗਨਦੀਪ ਕੌਰ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਕਹਿਣਾ ਚਾਹੁੰਦੇ ਹਾਂ ਜੀ, ਸਾਡੇ ਬੱਚੇ ਰੋਜ਼ ਸਕੂਲ ਪੜ੍ਹਨ ਜਾਂਦੇ ਨੇ ਜੀ, ਇਹਨਾਂ ਦਾ ਰਸਤਾ ਸਾਫ਼ ਹੋਣਾ ਚਾਹੀਦਾ, ਠੀਕ ਹੈ ਜੀ। ਬਾਕੀ ਸਾਨੂੰ ਪਾਣੀ ਦਾ ਸਾਧਨ ਚਾਹੀਦਾ ਜੀ।
ਆਹ ਕਿੰਨਾ ਕੁ ਔਖਾ ਜਵਾਕਾਂ ਨੂੰ?
ਬਹੁਤ ਔਖਾ ਜੀ, ਮੀਂਹ ਕਣੀ ਦੇ ਵਿੱਚ ਤਾਂ ਬੱਚੇ ਜਮੀ ਨੀ ਲੰਘ ਸਕਦੇ ਜੀ, ਗੈਰ ਹਾਜ਼ਰ ਰਹਿੰਦੇ ਨੇ। ਕੁਛ ਸਾਡੇ ਪਿੰਡ ਦੇ ਬੱਚੇ ਨੂੰ ਕਿਸੇ ਨੂੰ ਨੌਕਰੀ ਮਿਲੀ ਨਹੀਂ ਹੈਗੀ ਜੀ ਸਰਕਾਰੀ ਕੋਈ।
ਅੱਜ ਕੀ ਨਾਮ ਆ?
ਨਾਂ ਤਰਸੇਮ ਸਿੰਘ ਜੀ।
ਤਰਸੇਮ ਸਿੰਘ।
ਪਿੰਡ ਰਾਮਪੁਰਾ ਜੀ।
ਹਾਂਜੀ।
ਅਸੀਂ ਬਹੁਤ ਦੁਖੀ ਹਾਂ ਜੀ ਇਹਨਾਂ ਤੋਂ, ਇਹ ਸਰਕਾਰ ਤੋਂ, ਇਹ ਸਰਕਾਰ ਤੋਂ ਜੀ।
ਸਰਕਾਰ ਤੋਂ ਕਾਹਤੋਂ ਦੁਖੀ?
ਦੁਖੀ ਅਸੀਂ ਆ, ਸਾਡੇ ਦੇਖੋ ਜੀ ਇੱਧਰ, ਇੱਧਰ ਮਾਰੋ ਕੈਮਰਾ ਮਾੜਾ ਜੀ।
ਉਹ ਮਾਰਤਾ ਤਾਂ।
ਹੈ ਮਾਰਦਾ ਕੈਮਰਾ, ਪਰ ਅਸੀਂ ਦੁਖੀ ਬਹੁਤ ਆ ਇਹਨਾਂ ਤੋਂ। ਸਾਡਾ ਕੰਮ ਨੂੰ ਕੁਛ ਨਹੀਂ ਬਣਦਾ ਸਾਡਾ ਉਰੇ। ਅਸੀਂ ਚਿੱਠੀਆਂ ਕੱਢ ਕੱਢ ਕੇ ਵੀ, ਊਂ ਵੀ ਜਾ ਜਾ ਕੇ ਅਸੀਂ ਜ਼ੋਰ ਲਾ ਲਿਆ, ਸਾਡਾ ਕੁਛ ਨਹੀਂ ਹੋਣਾ।
ਹੱਥ ਤੇ ਕੀ ਫੜਿਆ?
ਇਹਦੀ ਜੀ ਸਕੂਲ ਵੱਲੋਂ ਜੀ ਇਹ।
ਹਾਂ, ਸਕੂਲ ਦਾ ਨੋਟਿਸ ਹੈ ਇਹ?
ਹਾਂ ਜੀ, ਹਾਂ, ਨੋਟਿਸ ਆ। ਸਾਡੇ ਯਾਰ ਵੀ ਬੱਚੇ ਨੇ ਸਾਡੇ ਪੜ੍ਹਦੇ ਨੇ ਗਰੀਬਾਂ ਦੇ। ਇੱਥੇ ਹੋਰ ਨਹੀਂ ਬੱਚਿਆਂ ਦਾ, ਗਰੀਬਾਂ ਦਾ ਇਹੀ ਹੈ। ਸਾਡੇ ਬੱਚੇ ਗਰੀਬਾਂ ਦੇ ਪੜ੍ਹਦੇ ਨੇ ਜਿਹੜੇ, ਇਹਨਾਂ ਨੂੰ ਪੱਖੇ ਨਹੀਂ ਮਿਲਦੇ ਉਰੇ। ਇਹੀ ਕੱਟ ਨਹੀਂ ਬਿੱਲ ਹੋਣਾ।
ਤੇ ਆਹ ਚਲਾ ਜਿਹੜਾ, ਇਹਦੇ ਬਾਰੇ ਕੀ ਕਹਿਣਾ ਹੈ?
ਚਲੇ ਬਾਰੇ ਤਾਂ ਅਸੀਂ ਕਹਿੰਦੇ ਆ ਜੀ, ਅਸੀਂ ਤਾਂ ਇਹ ਕਹਿੰਦੇ ਚਲੇ ਬਾਰੇ ਜੇ ਹੋਰ ਬਣ ਜੇ, ਅਸੀਂ ਇਹਨੂੰ ਵੋਟਾਂ ਗਾਹਾਂ ਵਾਸਤੇ ਵਧੀਆ ਪਾਈਏ ਇਹਨੂੰ, ਇਹ ਬਰਾਜ ਨੂੰ, ਜਿਹਨੇ ਅਸੀਂ ਮੁੜ ਕੇ ਸੜਕ ਭੁੱਲ ਗਈ ਸਾਡੀ ਇਹ ਮੁੜ।
ਸਿੰਦਰ ਆ ਜੀ ਮੇਰਾ ਨਾਂ ਤਾਂ।
ਸਿੰਦਰ ਕੌਰ ਜੀ, ਕਿੰਨਾ ਕੁ ਵਿਕਾਸ ਹੋਇਆ ਪਿੰਡ ਦਾ?
ਵਿਕਾਸ ਕੀ ਆ, ਜਵਾਕ ਡਿੱਗ ਜਾਂਦੇ ਨੇ ਜੀ। ਮੇਰਾ ਮੁੰਡਾ ਤਾਂ ਬੱਜੋ ਬੱਤਾ, ਉਹ ਡਿੱਗ ਜਾਂਦਾ ਸਕੂਲ ਜਾਂਦਾ।
ਅੱਛਾ।
ਦੋ ਤਿੰਨ ਵਾਰੀ ਡਿੱਗ ਪਿਆ ਉਹ ਇੱਥੇ। ਉਹ ਤਾਂ ਬਰਾਜ ਚ ਆਉਂਦੀ ਤੀ ਉਹ ਕਰ ਕਰ ਵੋਟਾਂ ਵੱਲ ਲੈਣ। ਹੁਣ ਸਾਨੂੰ ਮਿਲਦੀ ਵੀ ਨਹੀਂ ਆ ਕੇ।
ਮੁੜ ਕੇ ਉਹਨਾਂ ਨੇ ਸ਼ਕਲ ਨਹੀਂ ਦਿਖਾਈ ਕਦੇ?
ਨਾ, ਸ਼ਕਲ ਦਿਖਾਈ ਨਹੀਂ। ਉਹ ਤਾਂ ਕਹਿੰਦੀ ਮੇਰਾ ਨਿੱਕਾ ਜਿਹਾ ਜਵਾਕ ਰੋਂਦਾ। ਹੁਣ ਨਿੱਕਾ ਜਿਹਾ ਕਿੱਧਰ ਹੁਣ ਛੱਡ ਕੇ ਆਵੇ ਨਿੱਕੇ ਜਿਹੇ ਜਵਾਕ ਨੂੰ? ਹੁਣ ਕਾਹਤੋਂ ਨਹੀਂ ਆਉਂਦੀ ਉਹ?
ਸਕੂਲ ਦੇ ਵਿੱਚ ਬੱਚਿਆਂ ਨੇ ਪੜ੍ਹਨ ਵਾਸਤੇ ਡੇਲੀ ਜਾਣਾ ਹੁੰਦਾ ਹੈ ਤੇ ਡੇਲੀ ਫੇਸ ਬੱਚੇ ਘੱਟੋ ਘੱਟ 10 ਬੱਚੇ ਤਾਂ ਇੱਥੋਂ ਲਿਬੜ ਕੇ ਮੁੜ ਜਾਂਦੇ ਹਨ ਕਿ ਕਿਉਂ ਵਰਦੀਆਂ ਲਿਬੜ ਜਾਂਦੀਆਂ ਨੇ, ਚਲੇ ਦੇ ਵਿੱਚ ਕੋਈ ਡਿੱਗ ਗਿਆ, ਕੋਈ ਵਾਹਨ ਲੰਘਦਾ ਤਾਂ ਉਹਦੀ ਸਿੱਟੇ ਪਾ ਗਿਆ। ਘੱਟੋ ਘੱਟ 10 ਬੱਚਿਆਂ ਦੀ ਗੈਰ ਹਾਜ਼ਰੀ ਹੁੰਦੀ ਆ ਸਕੂਲ ਦੇ ਵਿੱਚ। ਪਰ ਅਸੀਂ ਸਾਡੇ ਪਿੰਡ ਭਗਵੰਤ ਮਾਨ ਦੀ ਭੈਣ ਦਾ ਪਿੰਡ ਇਹ ਗੱਲ ਕਹਿ ਰਿਹਾ ਵੀ ਸਾਡੇ ਪਿੰਡ ਦੇ ਵਿੱਚ ਇੱਕ ਵੀ ਕੰਮ ਨਹੀਂ ਹੋਇਆ ਹੈਗਾ ਤੇ।